आज सारे देश में बहुत उत्साह के साथ वाल्मीकि जयंती मना रहे हैं। शायद देश का कोई गांव और कोई ऐसा शहर नहीं होगा जहां भगवान वाल्मीकि के द्वारा जिस रामायण की रचना की गई थी, उस रामायण का ग्रंथ आने वाली पीढ़ी दर पीढ़ी के लिए एक ऐसा ग्रंथ है जो जीवन जीने का और अपने आप का विकास करने का एक ऐसा डॉक्यूमेंट है भगवान राम के जीवन का, जिससे हर व्यक्ति अपने जीवन में अगर ध्यान रखे तो बहुत आनंद का भी अनुभव होगा। और ईश्वर की प्राप्ति का मतलब केवल अपने मन की आत्मा को ईश्वर की प्राप्ति कैसे हो, इसके लिए हर व्यक्ति, तो वाल्मीकि जी ने अपने जीवन को इतना ऊपर उठाया कि वो इतनी विद्वता उनमें आई, तो ये उनके स्वयं के द्वारा किया गया कर्म था। ये हम सबको बताता है कि हम सब भी अगर चाहें तो उसी तरह से अपने जीवन को आगे बढ़ा सकते हैं। जयंती मनाने के पीछे, उनका यह दिन मनाने के पीछे भाव यही है कि आने वाली पीढ़ियां उससे कुछ शिक्षा लेकर के अपने जीवन को उस और आगे बढ़ाने का प्रयास करें, तो निश्चित रूप से परिवार का, स्वयं का, समाज का और देश का विकास होगा और देश सही रास्ते पर चलेगा। ये तो मैं नहीं करता हूँ, असेसमेंट आप करें और आप ईमानदारी से जो लिखना चाहें वो लिखें, उसको पढ़ के मैं अंदाज लगाऊंगा कि मैं कहाँ चूक कर गया, उसको मैं कैसे ठीक करूँ।
ਸਰ, ਜਗਰਾਉਂ ਦੇ ਸ਼ਹੀਦਾਂ ਲਈ ਮੰਗਾਂ ਕੀਤੀਆਂ ਗਈਆਂ ਜੀ।
ਸਰ, ਪੰਜਾਬ ਸਰਕਾਰ ਕੇ ਸਾਥ कैसा तालमेल बन रहा है? बाढ़ के पैसे भी नहीं आ रहे, सरकार बोल रही है।
मैं सोचता हूँ कि केंद्र सरकार का जो पैसा आता है वो सारे देश में एक साथ जाता है। आपदा राहत पिचहत्तर परसेंट केंद्र सरकार वहाँ की आबादी और वहाँ के एरिया को देख करके एरिया दिया है, पच्चीस परसेंट राज्य सरकार उसमें मिलाती है। ये फंड खर्च हो या मत हो, हर साल उस खाते में जमा हो जाता है। और जब कभी भी संकट आता है तो इस पैसे को निकाल करके, पैसा वही है जो केंद्र सरकार ने पिचहत्तर परसेंट और पच्चीस परसेंट सरकार ने दिया है, उसका होता है। विशेष आपदा आती है तो फिर केंद्र की टीम आकर के उसका एनालिसिस करके और अतिरिक्त क्या सहायता की जाए वो सहायता करते हैं।
ਇਹ ਰਾਜਪਾਲ ਜੀ ਵਾਸਤਵ ਦੇ ਵਿੱਚ ਜਿਹੜੀ ਇਹਨਾਂ ਦੀ ਸੋਚ ਹੈ, ਉਹ ਵਾਲਮੀਕੀ ਰਮਾਇਣ ਦੀ ਸੋਚ ਦੇ ਮੁਤਾਬਕ ਰਾਜਪਾਲ ਜੀ ਦੀ ਜਿਹੜੀ ਸੋਚ ਅੱਜ ਪੂਰੇ ਦੇਸ਼ ਦੇ ਅੰਦਰ ਵਿਲੱਖਣੀ ਸੋਚ ਹੈ। ਇਹ ਸੋਚ ਅੱਜ ਸਾਰੇ ਸਾਹਮਣੇ ਪ੍ਰਗਟ ਹੋ ਗਈ ਹੈ।
ਭਗਵਾਨ ਵਾਲਮੀਕੀ ਮਹਾਰਾਜ ਦੇ ਦਰਸਾਏ ਰਸਤੇ, ਉਹਨਾਂ ਦੇ ਕੀਤੇ ਹੋਏ ਕੰਮ ਅੱਜ ਸਾਰੀ ਜਨਤਾ ਦੇ ਵਿੱਚ ਹੈ। ਅੱਜ ਰਾਜਪਾਲ ਜੀ ਨੇ ਔਰ ਸਾਡੀ ਮਾਨੂ ਕੇ ਬੀਬੀ ਜੀ ਐਮਐਲਏ ਸਾਹਿਬ ਔਰ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ, ਆਰਐਸ ਦੇ ਤੇ ਜ਼ਿਲ੍ਹਾ ਪ੍ਰਧਾਨ ਸਾਰਿਆਂ ਨੇ ਹੀ ਔਰ ਸਾਡੇ ਸਟੇਟ ਦੇ ਸੈਂਟਰ ਵਾਲਮੀਕ ਸਭਾ ਦੇ ਸੈਂਟਰ ਵਾਲਮੀਕ ਸਭਾ ਦੇ ਸੂਬਾ ਪ੍ਰਧਾਨ ਜਤਿੰਦਰ ਚਨੂ ਜੀ, ਇਹ ਸਾਰੇ ਨੇ ਪੰਜ ਬੰਦਿਆਂ ਦੀ ਜਿਹੜੀ ਇਹ ਟੀਮ ਸੀ, ਰਿੰਪੀ ਲੱਦੜ ਜੀ, ਅਮਿਤ ਕਲਿਆਣ ਜੀ ਔਰ ਸਤਿਕਾਰਯੋਗ ਸਾਡੇ ਜਿਹੜੇ ਕੁਲਵੰਤ ਸੋਤਾ ਜੀ ਤੇ ਸਾਡੇ ਗਿੱਲ ਸਾਹਿਬ, ਅਰੁਣ ਗਿੱਲ ਜੀ, ਇਹਨਾਂ ਸਾਰਿਆਂ ਨੇ ਹੀ ਸਹਿਯੋਗ ਨਾਲ ਮੰਡੀ ਦੇ ਵਿੱਚ ਵਿਸ਼ਾਲ ਪ੍ਰੋਗਰਾਮ ਕਰਾਇਆ।
ਕੋਈ ਮੰਗ ਪੱਤਰ ਵੀ ਦਿੱਤਾ ਜੀ ਰਾਜਪਾਲ ਸਾਹਿਬ ਨੂੰ? ਕੋਈ ਮੰਗ ਪੱਤਰ ਵੀ?
ਇਸ ਤੋਂ ਬਾਅਦ ਅੱਜ ਰਾਜਪਾਲ ਜੀ ਨੇ ਇੱਥੇ ਭਗਵਾਨ ਵਾਲਮੀਕੀ ਟੈਂਪਲ ਜਾ ਕੇ ਨਤਮਸਤਕ ਹੋ ਕੇ ਗਏ ਹੈ ਔਰ ਸਾਰਿਆਂ ਦਾ ਹੀ ਅੱਜ ਜਿੰਨੇ ਵੀ ਕਦਮ ਡਾਲੇ ਹੈ, ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਭਗਵਾਨ ਵਾਲਮੀਕ ਜੀ ਦਾ ਨਤਮਸਤਕ ਹੁੰਦੇ ਹੋਏ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਅੱਜ ਇਸ ਪਵਿੱਤਰ ਮੌਕੇ ਤੇ ਸਾਨੂੰ ਸਮਾਂ ਦਿੱਤਾ ਬਈ ਅਸੀਂ ਇਸ ਪ੍ਰੋਗਰਾਮ ਨੂੰ ਵੱਡੇ ਲੈਵਲ ਤੇ ਮਨਾ ਸਕੀਏ। ਮੈਂ ਇੱਕੋ ਗੱਲ ਕਹੂੰਗੀ, ਵਾਲਮੀਕ ਜੀ ਦੇ ਹੱਥ 'ਚ ਕਲਮ ਹੈ। ਕਲਮ ਇਸ ਕਰਕੇ ਆ, ਉਹਨਾਂ ਨੇ ਸਾਨੂੰ ਇੱਕ ਸਿੱਧਾ ਸਿੱਧਾ ਸੰਦੇਸ਼ ਦਿੱਤਾ ਬਈ ਜਿੱਥੇ ਮਰਜ਼ੀ ਖੜੇ ਆ, ਗਰੀਬੀ 'ਚ ਜਾਂ ਅਮੀਰੀ 'ਚ, ਅਸੀਂ ਆਪ- ਅਸੀਂ ਸਭ ਤੋਂ ਪਹਿਲਾਂ ਆਪਣੇ ਬੱਚਿਆਂ ਨੂੰ ਪੜ੍ਹਾਈਏ ਤੇ ਬੱਚਿਆਂ ਨੂੰ ਉਸ ਅਹੁਦੇ ਤੇ ਪਹੁੰਚਾਈਏ ਜਿੱਥੇ ਸਾਡੇ ਬਾਬਾ ਸਾਹਿਬ ਅੰਬੇਦਕਰ ਨੇ ਸਾਨੂੰ ਸੰਦੇਸ਼ ਦਿੱਤਾ ਸੀ ਵੀ ਜੇ ਤੁਸੀਂ ਅਹ, ਜੇ ਕੁਝ ਕਰਨਾ ਚਾਹੁੰਦੇ ਹੋ ਤੇ ਸਭ ਤੋਂ ਪਹਿਲਾਂ ਕਬਜ਼ਾ ਤੁਸੀਂ ਕਰੋ ਆਈਏਐਸ, ਪੀਸੀਐਸ ਦੀਆਂ ਸੀਟਾਂ ਤੇ, ਤਾਂ ਹਰ ਵਰਗ ਲਈ। ਬਾਬਾ ਸਾਹਿਬ ਨੇ ਸੰਵਿਧਾਨ ਇੱਕ ਇਕੱਲੇ ਐਸਸੀ ਵਰਗ ਲਈ ਨਹੀਂ ਲਿਖਿਆ, ਉਹਨਾਂ ਨੇ ਹਰ ਵਰਗ ਲਈ ਲਿਖਿਆ। ਇਸੇ ਸੋਚ ਤੇ ਅਰਵਿੰਦ ਕੇਜਰੀਵਾਲ ਜੀ ਕੰਮ ਕਰ ਰਹੇ ਆ। ਸਿੱਖਿਆ ਨੀਤੀ ਤੇ ਸਕੂਲ ਆਫ ਐਮੀਨੈਂਸ ਬਣ ਚੁੱਕਿਆ ਵੀ ਪੱਚੀ ਕਰੋੜ ਰੁਪਈਆ ਸਕੂਲਾਂ ਤੇ ਲੱਗ ਚੁੱਕਿਆ। ਅਸੀਂ ਇੱਕੋ ਹੀ ਗੱਲ ਕਵਾਂਗੇ, ਮੈਂ ਅੱਜ ਦੇ ਅੱਜ ਮ- ਮੈਂ ਹੱਥ ਜੋੜ ਕੇ ਮ- ਗਵਰਨਰ ਸਾਹਿਬ ਅੱਗੇ ਜਗਰਾਉਂ ਦੀ ਐਮਐਲਏ ਹੋਣ ਨਾਤੇ ਝੋਲੀ ਅੱਡ ਕੇ ਇਹ ਜ਼ਰੂਰ ਬੇਨਤੀ ਉਹਨਾਂ ਨੂੰ ਕੀਤੀ ਹੈ ਕਿ ਤੁਸੀਂ ਦੇਖੋ ਜੀ, ਸਾਨੂੰ ਇੱਥੇ ਸਾਡਾ ਸਭ ਤੋਂ ਛੋਟਾ ਸ਼ਹੀਦ ਕਾਰਗਿਲ ਦਾ ਮਨਪ੍ਰੀਤ ਗੋਲਡੀ ਹੈ। ਹਜੇ ਤੱਕ ਸਰਕਾਰ ਦੇ ਪੱਖੋਂ ਉਹ ਮੈਨੂੰ ਲੱਗਦਾ ਵੀ ਅਣਦੇਖਿਆ ਹੋਇਆ। ਇਹ ਜਿਹੜੀ ਆਪਣੇ ਕੋਲੇ ਫੌਜ ਦੀ ਜਗ੍ਹਾ ਪਈ ਆ, ਉੱਥੇ ਫੌਜ ਦੀ ਇੱਕ ਕੰਟੀਨ ਬਣਾਈ ਜਾਵੇ ਤੇ ਵਧੀਆ ਤਰੀਕੇ ਨਾਲ ਉਹਦਾ ਸਮਾਰਕ ਬਣਾਇਆ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਹੀਦੀ ਸਮਾਰਕ ਉੱਥੇ ਬਣੇ ਤੇ ਉੱਥੇ ਕੰਮ ਬਣੇ। ਦੂਸਰੀ ਮੈਂ ਗੱਲ ਕੀਤੀ ਹੈ ਵੀ ਜਿਵੇਂ ਢੁੱਡੀਕੇ ਨੂੰ ਪ੍ਰੈਫਰੈਂਸ ਮਿਲਦੀ ਹੈ ਲਾਲਾ ਲਾਜਪਤ ਰਾਏ ਜੀ ਕਰਕੇ, ਲਾਲਾ ਲਾਜਪਤ ਰਾਏ ਜੀ ਦੇ ਜੱਦੀ ਸ਼ਹਿਰ ਜਗਰਾਉਂ ਆ, ਜਿੱਥੇ ਉਹ ਵਿਚਾਰਾ ਉਹਨਾਂ ਦਾ ਸਕੂਲ ਹੈ, ਉਹਨਾਂ ਦੇ ਪਿਤਾ ਜੀ ਰਹੇ, ਉਹਨਾਂ ਨੇ ਆਪ ਬੜੇ ਸਮੇਂ ਲੰਮੀ ਇੱਥੇ ਕਿਤਾਬਾਂ ਲਿਖੀਆਂ। ਤੁਸੀਂ ਸਾਨੂੰ ਢੁੱਡੀਕੇ ਢੁੱਡੀਕੇ ਤੋਂ ਮਾਣਕ ਕਰੋ, ਪਰ ਇੱਕ ਪ੍ਰੋਗਰਾਮ ਰਾਜ ਪੱਧਰੀ ਇੱਥੇ ਜ਼ਰੂਰ ਮਨਾਇਆ ਕਰੋ ਤਾਂ ਕਿ ਲਾਲ ਬਾਲ ਪਾਲ ਦੇ ਵਿੱਚੋਂ ਇੱਕ ਲਾਲ ਜਿਹੜੇ ਹੋਏ ਆ, ਉਹ ਇਸ ਜਗਰਾਉਂ ਸ਼ਹਿਰ ਦੇ ਹੋਏ ਆ। ਤੇ ਅਸ ਮੈਂ ਚਾਹੁੰਦੀ ਆ ਵੀ ਆਉਣ ਵਾਲੇ, ਮੈਂ ਤੇ ਬਾਈ ਗੇਜਾ ਰਾਮ ਜੀ ਜਾਵਾਂਗੇ, ਅਸੀਂ ਜਗਰਾਉਂ ਸ਼ਹਿਰ ਨੂੰ ਇੱਕ ਵਿਰਾਸਤੀ ਸ਼ਹਿਰ ਬਣਾਵਾਂਗੇ, ਜਿੱਥੇ ਅੱਜ ਦੇਖੋ ਆਪਾਂ ਚਿੱਕੜ ਚੋਂ ਨਿਕਲ ਰਹੇ ਆ, ਪਾਣੀ ਚੋਂ, ਸਾਡੀਆਂ ਆਉਣ ਵਾਲੀਆਂ ਪਾ- ਪੀੜ੍ਹੀਆਂ ਨਾ ਨਿਕਲਣ। ਬਹੁਤ ਧੰਨਵਾਦ ਜੀ।